ਇਹ ਬਾਈ ਜੀ ਬੰਦਾ ਦੇਖੋ ਤੁਸੀਂ, ਜਿਹਦਾ ਬੁੱਲ੍ਹ ਜਿਹਾ ਸੁੱਜਿਆ, ਇਹਦਾ ਬੁੱਲ੍ਹ ਕੁੱਟ ਕੇ ਸਜਾਇਆ। ਇਹ ਕੋਟ ਈਸੇ ਖਾਂ ਦੇ ਵਿੱਚ ਇੱਕ ਠੱਗ ਫਿਰਦਾ ਬਾਈ ਜੀ। ਧਿਆਨ ਰੱਖਿਓ, ਕਿਤੇ ਤੁਹਾਨੂੰ ਨਾ ਇਹ ਠੱਗੀ ਦਾ ਸ਼ਿਕਾਰ ਕਰ ਲਏ ਦੋਸਤੋ। ਇਹਨੇ ਲੋਕਾਂ ਨਾਲ ਦੇਖੋ ਕਿਵੇਂ ਕਈ ਹਜ਼ਾਰ ਦੀ ਠੱਗੀ ਮਾਰੀ, ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ ਦੋਸਤੋ। ਖਾਸ ਕਰਕੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਬੰਦਾ ਖਾਸ ਕਰਕੇ ਦੁਕਾਨਦਾਰ ਵੀਰਾਂ ਕੋਲ ਜਾਂਦਾ ਤੀ, ਉਹਨਾਂ ਕੋਲੇ ਇਹ ਆ ਦੇਖ ਲਓ, ਇਹਦੇ ਕੋਲੇ ਇੱਕ ਆ ਫੇਕ ਫੋਨ ਪੇ ਹੈ, fake phone PE app ਹੈ, ਜਿਹਦੇ ਵਿੱਚ ਇਹ ਆਪਦਾ ਪਾਸਵਰਡ ਲਿਆ ਕੇ ਲੋਕਾਂ ਨੂੰ ਪਹਿਲਾਂ ਬੈਲੈਂਸ ਵੀ ਦਿਖਾਉਂਦਾ ਸੀ, ਉਸ ਤੋਂ ਬਾਅਦ ਇਹ ਲੋਕਾਂ ਨੂੰ ਪੈਸੇ ਪਾਉਂਦਾ ਸੀ। ਆਹ ਦੇਖ ਲੈ, 12,624 ਰੁਪਏ ਇਹਦੇ ਅਕਾਊਂਟ ਦੇ ਵਿੱਚ ਨੇ। ਇਹ ਤੋਂ ਬਾਅਦ ਇਹ ਬਾਈ ਦੇਖੋ ਕਿਸੇ ਮੋਬਾਈਲ ਦੇ ਵਿੱਚ ਸਕੈਨ ਕਰਕੇ ਇਹਦੇ ਮੋਬਾਈਲ 'ਚ ਦਿਖਾਊਗਾ ਤੁਹਾਨੂੰ। ਆਹ ਦੇਖੋ, ਕਿਸੇ ਦੇ ਮੋਬਾਈਲ ਦੇ ਵਿੱਚ ਹੁਣ ਇਹ ਬਾਈ ਸਕੈਨ ਕਰਕੇ ਤੁਹਾਨੂੰ ਦਿਖਾਉਂਦਾ। ਇਹ ਬਾਈ ਦੇਖੋ ਹੁਣ ਇਹਦੇ ਵਿੱਚ 2000 ਰੁਪਇਆ ਪਾਊਗਾ ਦੋਸਤੋ। ਉਸ ਤੋਂ ਬਾਅਦ ਤੁਸੀਂ ਦੇਖਿਓ ਅੱਗੇ ਕਿਵੇਂ ਠੱਗੀ ਵੱਜਦੀ ਹੈ ਦੋਸਤੋ। ਇਹ ਫੇਕ ਐਪ ਹੈ, fake phone PE app ਹੈ, ਜਿਹਦੇ ਵਿੱਚ ਪੈਸੇ ਪੈਂਦੇ ਦੇਖਦੇ ਆ ਦੋਸਤੋ। ਆਹ ਦੇਖੋ, 2000 ਰੁਪਏ ਪੈਂਦਾ ਦੇਖਿਆ, ਪਰ ਦੋਸਤੋ ਪੈਸੇ ਪੈਂਦੇ ਨਹੀਂ ਹੈਗੇ ਅਗਲੇ ਦੇ ਮੋਬਾਈਲ 'ਚ। ਹੁਣ ਦੇਖਿਓ, ਇਹਦਾ ਬੈਲੈਂਸ ਵੀ ਦਿਖਾਉਣਗੇ। ਇਹਦਾ ਬੈਲੈਂਸ ਹੁਣ 10,000 ਰੁਪਏ ਕੁਛ ਰਹਿ ਜੂਗਾ, 2000 ਰੁਪਏ ਇਹਦੇ ਘਟ ਜਾਣਗੇ, ਪਰ ਅਗਲੇ ਕੋਲੇ ਪੈਸੇ ਜਾਂਦੇ ਨਹੀਂ ਹੈਗੇ ਦੋਸਤੋ। ਦੋਸਤੋ, ਇਸ ਤਰ੍ਹਾਂ ਦੀ fake phone PE app ਰਾਹੀਂ ਠੱਗੀ ਲੋਕ ਬਹੁਤ ਮਾਰ ਰਹੇ ਨੇ, ਤੁਸੀਂ ਧਿਆਨ ਨਾਲ ਰਹੋ, ਇਸ ਤਰ੍ਹਾਂ ਦੀ ਠੱਗੀ ਤੋਂ ਬਚ ਕੇ ਰਹੋ। ਕਮੈਂਟਾਂ ਦੇ ਵਿੱਚ ਦੇਖੋ ਲੋਕਾਂ ਨੇ ਕਿਵੇਂ ਇਹਨੂੰ ਖੰਡ ਪਾਈ ਹੈ, ਕਿਵੇਂ ਇਹਨੂੰ ਲਾਹਨਤਾਂ ਪਾਈਆਂ ਨੇ ਦੋਸਤੋ। ਤਾਂ ਤੁਸੀਂ ਹੁਣ ਇਸ ਤਰ੍ਹਾਂ ਦੀ ਠੱਗੀ ਤੋਂ ਬਚ ਕੇ ਰਹਿਣਾ ਦੋਸਤੋ। ਧੰਨਵਾਦ।